ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 7 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਿਆ ਡਾਕਟਰ ਆਪਣੇ।
ਮੋਬਾਈਲ ਨੰਬਰ ਬੋਲ।
62802 1844।
ਠੀਕ ਹੈ ਬਾਈ ਧਰਮਿੰਦਰ, 7 ਵੱਛੀਆਂ ਨੇ?
ਹਾਂ ਬਾਈ, 7 ਵੱਛੀਆਂ ਨੇਗੀਆਂ, 5 ਆ ਖੜੀਆਂ ਵੱਡੀਆਂ ਤੇ 2 ਆ ਛੋਟੇ ਬੱਚੇ ਹੈਗੇ ਖੜੇ ਆ ਜੀ।
ਠੀਕ ਹੈ। ਦੋ ਛੋਟੇ ਬੱਚੇ ਆ, ਠੀਕ ਆ।
ਹਾਂਜੀ, ਕੁਆਲਿਟੀ ਬਾਈ ਹਾਈ ਆ, ਇੱਕੇ ਫਾਰਮ ਦੀਆਂ 35 ਪਲੱਸ ਤੋਂ ਲੈ ਕੇ 35 ਪਲੱਸ ਆ ਮੰਨ ਕੇ ਚਲੋ, ਮਤਲਬ ਰਿਕਾਰਡ 35 ਤੋਂ ਲੈ ਕੇ 41 42 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਜੀ ਅੱਜ।
ਕੁਆਲਿਟੀ ਹਾਈ ਆ ਨਾ ਸਾਰੀਆਂ? ਠੀਕ ਹੈ ਬਾਈ।
ਪ੍ਰੋਪਰ ਆਪਣੇ ਕੋਲੇ ਫਾਰਮ ਦੀ ਵੀਡੀਓ, ਫਾਰਮ ਦਾ ਸਾਰਾ ਬਾਇਓਡਾਟਾ ਹੈਗਾ ਜੀ ਆਪਣੇ ਕੋਲੇ।
ਠੀਕ ਹੈ, ਜਿੱਥੋਂ ਆਈਆਂ ਨੇ।
ਹਾਂਜੀ ਹਾਂਜੀ ਬਾਈ, ਜਿੰਨਾ ਬਾਇਓਡਾਟਾ ਸਾਰਾ ਲਿਖਤੀ ਰੂਪ ਚ ਜਿੰਨਾ ਲਿਆ ਵਾ ਆਪਾਂ ਸਾਰੀ, ਜਿਹੜਾ ਵੀ ਕੋਈ ਵੀਰ ਆਪਣੇ ਤੋਂ ਖਰੀਦੂ ਕੱਲੀ ਕੱਲੀ ਡਿਟੇਲ ਦੇਵਾਂਗੇ ਜੀ।
ਓਕੇ, ਠੀਕ ਹੈ। ਕਿੱਧਰੋਂ ਸ਼ੁਰੂ ਕਰੀਏ ਫਿਰ?
ਮੰਨ ਲਓ ਬਾਈ ਆਪਾਂ ਛੋਟੇ ਬੱਚਿਆਂ ਤੋਂ ਸਟਾਰਟਿੰਗ ਕਰ ਲੈਂਦੇ ਆ ਜੀ।
ਠੀਕ ਆ।
ਹਾਂਜੀ, ਇਹ ਡਾਕਟਰ ਮੰਨ ਕੇ ਚਲੋ ਵੀ ਜੋੜੀ 8-8 9-9 ਮੰਥ ਦੇ ਬੱਚੇ ਹੈਗੇ ਤੇ ਬੱਚਿਆਂ ਦੀ ਕੁਆਲਿਟੀ ਹਾਈ ਫਾਈ, ਸਾਰੀਆਂ ਸੈਕਸਲ ਸੀਮਨ ਦੀਆਂ ਬੱਚੀਆਂ ਨੇਗੀਆਂ, ਇੱਕੇ ਫਾਰਮ ਚੋਂ ਆਈਆਂ ਹੋਈਆਂ।
ਕਿੰਨੀ ਕੁ ਉਮਰ ਆ ਪਹਿਲੇ ਨੰਬਰ ਵਾਲੀ ਦੀ? ਠੀਕ ਆ। ਓਕੇ, ਠੀਕ ਆ।
ਬੱਚਿਆਂ ਦੀ ਕੁਆਲਿਟੀ, ਫੇਸ ਤੇ ਜਿਹੜੇ ਢਾਂਚੇ ਢੁੰਚੇ ਆ ਉਹ ਦੇਖਿਓ।
ਫੇਸ ਦੇਖੋ, ਫੇਸ ਬੜਾ ਪਿਆਰਾ। ਲੈ ਤੋਰਾ ਤਾਰਾ ਕਮਾਲ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ ਬੱਚੀ, ਸੁਨੱਖੀ ਆ ਬਾਈ।
ਪਿੱਠ ਪੁੜੇ ਦੀ ਡਾਕਟਰ ਚੜਾਈ ਚੜੂਈ ਵਜਨ ਵਜਨ ਬਹੁਤ ਚੰਗਾ ਡਾਕਟਰ।
ਜਿਹੜੇ ਹਿਸਾਬ ਨਾਲ ਉਮਰ ਆ ਨਾ ਹਨਾ, ਬੱਚੀ ਪਲੀ ਵੀ ਬਹੁਤ ਆ ਹਨਾ ਬੱਚੀ ਦੀ।
ਐ ਮੰਨ ਕੇ ਚੱਲ ਵੀ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਕਿ ਜਨਵਰੀ ਦੇ ਵਿੱਚ ਹੀ ਇਹੀ ਹੋ ਜੂ ਇਹਨਾਂ ਬੱਚੀਆਂ ਦੀ, ਤੇ ਕੁਆਲਿਟੀ ਦੋਨਾਂ ਦੀ ਹਾਈ ਫਾਈ ਆ।
ਸਹੀ। ਜਨਵਰੀ ਚ ਟੀਕਾ ਬਾਈ ਕਹਿੰਦਾ ਆਰਾਮ ਨਾਲ ਲੈ ਲੈਣੀ ਆ। ਕੁਆਲਿਟੀ ਹਾਈ ਆ ਬਾਈ। ਤੇ ਝੋਲੀ ਦੇਖਿਓ, ਝੋਲੀ ਕਮਾਲ ਦੀ ਆ। ਬਾਲ ਦੇਖੋ, ਦੂਰੋਂ ਹੀ ਦਿਖਾਉਂਦੀ ਆ, ਗੱਭਣਾ ਵਾਂਗੂ ਝੋਲੀ ਆ।
ਮੈਂ ਕਿਹਾ ਡਾਕਟਰ ਥਾਣ ਚਾਰ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗੇ।
ਕੱਲਾ ਕੱਲਾ ਥਾਣਾ ਬਾਈ, ਕੋਈ ਫੋਟ ਨਹੀਂ, ਸਾਂਗ ਨਹੀਂ।
ਲੈ
ਲੈ ਝੋਲੀ ਕਮਾਲ ਆ, ਪੱਧਰ ਪੁੱਧਰ ਫੁੱਲ ਆ, ਸਨੱਖ ਪੁਣਾ ਬੱਚੀ ਚ ਬਹੁਤ ਆ।
ਪਿੱਠ ਪੁੜੇ ਦੀ ਚੜਾਈ ਚੜੂਈ ਬਹੁਤ ਹੈਗੀ।
ਕੀ ਮੁੱਲ ਰਹੂ ਇਹਦਾ?
ਕੁਆਲਿਟੀ ਦੇ ਡਾਕਟਰ ਜਿੰਨਾ ਵੀ ਇਹਨਾਂ ਦਾ ਬਾਇਓਡਾਟਾ ਸਾਰਾ ਰਿਕਾਰਡ ਆਪਣੇ ਕੋਲੇ ਡਿਟੇਲ ਸਾਂਭੀ ਵੀ ਹੈ ਜੀ।
ਮੁੱਲ ਕੀ ਰਹੂ ਭਰਾ ਇਹਦਾ?
ਮੁੱਲ ਡਾਕਟਰ ਜੋੜੀ ਦੀ ਹੈ ਜੀ।
ਜੋੜੀ ਦਾ ਹੀ ਕਰਾਉ।
ਹਾਂਜੀ, ਇਹਦੀ ਵੀ ਡਾਕਟਰ ਸੇਮ ਹੀ 8 ਮੰਥ ਏਜ ਹੈਗੀ ਤੇ ਬੱਚੀ ਦੀ ਝੋਲੀ ਝੋਲੀ ਦਿਖਾਉਣ ਵਾਲੀ ਆ।
ਦੂਜੀ ਦੀ ਕਿੰਨੀ ਉਮਰ ਆ ਫਿਰ? 8 ਕਮਾਨ। ਝੋਲੀ ਦਿਖਾਉਣ ਕਮਾਲ ਆ ਬਾਈ, ਝੋਲੀ ਬਹੁਤ ਚੰਗੀ ਆ। ਚਲੋ ਬੰਨ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਖੁੱਲੀਆਂ ਆਈਆਂ ਕਰਕੇ ਥੋੜੀ ਜ਼ਰੂਰ ਭੱਜ ਨੱਠ ਕਰ ਦਿੰਗਾ, ਬੰਨ ਕੇ ਦਿਖਾਵਾਂਗੇ ਆਪਾਂ ਝੋਲੀ।
ਤੋਰਾ ਤਾਰਾ ਦੇਖੋ ਬਈ ਬੱਚੀ ਦਾ ਕਮਾਲ ਦਾ, ਚੰਗੀ ਆ, ਪ੍ਰਿੰਟ ਬਹੁਤ ਚੰਗਾ। ਲੈ ਥੋੜਾ ਜਿਹਾ ਡਰਦੀ ਆ ਹਨਾ, ਮੰਨ ਕੇ ਚੱਲ ਵੀ ਖੁੱਲੀ ਆਈ ਵੀ ਆ।
ਹਾਂ ਡਾਕਟਰ ਖੁੱਲੀਆਂ ਆਈਆਂ ਕਰਕੇ ਡਰਦੀਆਂ ਨੇ।
ਚੰਗੀ ਆ ਬੱਚੀ, ਸੁਨੱਖੀ ਆ, ਝੋਲੀ ਕਮਾਲ ਆ। ਨੇੜ ਤੋਂ ਚੈੱਕ ਕਰਵਾਵਾਂਗੇ, ਝੋਲੀ ਬੜੀ ਚੰਗੀ ਆ ਬਈ, ਫੇਸ ਫੂਸ ਬਹੁਤ।
ਝੋਲੀ ਤਾਂ ਡਾਕਟਰ ਬਾਹਲੀ ਚੰਗੀ ਹੈਗੀ ਬੱਚੀ ਦਾ।
ਕਿਆ ਬਾਤ ਆ ਬਈ, ਗੱਭਣ ਵਾਲੀ ਝੋਲੀ ਆ ਹਨਾ।
ਥਣ ਚਾਰ ਚਾਰ ਤੇ ਝੋਲੀ ਥੱਲੇ ਪੂਰੀ ਫੁੱਲ ਹੈਗੀ।
ਸਹੀ ਗੱਲ ਆ। ਕੀ
35 35 38 38 ਕਿਲੋ ਵਾਲਿਆਂ ਦੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ।
ਓਕੇ,
ਤੇ ਬਾਕੀ ਤੁਹਾਨੂੰ ਫਿਰ ਪਤਾ ਵੀ ਝੋਲੀ ਵੀ ਤਾਂ ਚੰਗੀ ਹੋਣੀ ਹੈ ਨਾ ਥੱਲੇ ਹਨਾ।
ਸਹੀ ਹੈ, ਸਹੀ ਗੱਲ ਆ। ਕਿੰਨੀ ਉਮਰ?
ਡਿਮਾਂਡ ਕਰਾਉਣ ਨੂੰ ਤਾਂ ਇਹ ਡਾਕਟਰ 45,000 ਰੁਪਇਆ ਕਰਾ ਲਓ, ਆਪਾਂ 42,000 ਦੀ ਜੋੜੀ ਦੇਵਾਂਗੇ, ਵਿੱਚੋਂ ਮਾਨਤਾ ਨਹੀਂ ਹੋਣਾ, ਕੋਈ ਬਾਹਲਾ ਫਰਕ ਨਹੀਂ ਹੋਣਾ ਲੰਬਾ ਚੌੜਾ।
ਮੁੱਲ ਕਰਾਉਣਾ 45 ਕਰਾ ਲਓ, 42,000 ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ ਹਨਾ।
42,000 ਦੀ ਜੋੜੀ ਦੇ ਦਾਂਗੇ, ਮਾਨਤਾਨ ਜ਼ਰੂਰ ਕਰਾਂਗੇ ਜਾਇਜ਼ ਜਾ।
ਠੀਕ ਆ।
ਹਾਂਜੀ, ਕਿਉਂਕਿ ਐ ਵੀ ਛੋੜ ਆ ਗਈ ਮਾਨਤਾਨ, ਚਲੋ 5-500 ਦੋਵਾਂ ਮਗਰ ਹੋ ਜਾਊਗਾ ਜੀ।
ਨਹੀਂ ਚੰਗੀਆਂ ਬਹੁਤ ਆ ਬੱਚੀਆਂ ਵਦਨੇ।
ਕੁਆਲਿਟੀ ਬਾਈ ਪੂਰੀ ਹਾਈ ਫਾਈ ਆ ਬੱਚੀ ਦੇ ਕਰੈਕਟਰ ਆ ਦੋਵਾਂ ਦੇ, ਸਟਰਕਚਰ ਉੱਪਰ ਦਾ, ਲੈਗ ਸਕੋਰ ਬਹੁਤ ਮਜ਼ਬੂਤ ਆ, ਥੱਲੇ ਝੋਲੀਆਂ ਝੋਲੀਆਂ ਬਹੁਤ ਜ਼ਿਆਦਾ ਚੰਗੀਆਂ ਨੇ ਡਾਕਟਰ।
ਕਿਉਂ ਬਾਈ ਹੁਣ ਇਹ ਤੁਰ ਪਈਆਂ, ਹੁਣ ਵਧਣੇ ਪੈ ਗਈਆਂ, ਹੁਣ ਜਲਦੀ ਹੀ ਟੀਕਾ ਲੈ ਲੈਣੀਆਂ ਇਹ, ਬਾਹਲਾ ਟਾਈਮ ਨਹੀਂ ਜਾਣਾ।
ਹਾਂਜੀ, ਤੇ ਐ ਮੰਨ ਕੇ ਚੱਲ ਡਾਕਟਰ ਜਨਵਰੀ ਦੇ ਵਿੱਚ ਇਹਨਾਂ ਦੀ AI ਹੋ ਜੂਗੀ ਬੱਚੀਆਂ ਦੀ।
ਅੱਗੇ ਭਰਾ ਕਿੱਧਰੋਂ ਸ਼ੁਰੂ ਕਰੀਏ?
ਇਧਰੋਂ ਲਾ। ਕਿੰਨੀ ਕੁ ਉਮਰ ਹੈ ਬੱਚੀ ਦੀ?
ਇਹ ਡਾਕਟਰ 11-11 ਮੰਥ ਦੀਆਂ, ਮੂੰਹੋਂ ਜਮਾਂ ਦੰਦੋਂ ਖੀਰੀਆਂ ਕੱਚੀਆਂ।
ਠੀਕ ਆ।
ਫੁੱਲ ਗਾਰੰਟੀ ਹੋਊਗੀ ਆਪਣੀ ਘਰ ਤੱਕ ਦੀ ਅਗਲੇ ਦੀ।
ਓਕੇ, ਠੀਕ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਵੱਛੀ ਦੀ ਕੁਆਲਿਟੀ, ਵੱਛੀ ਦਾ ਫੇਸ ਦੇਖਿਓ। ਸੱਤੇ ਦੀਆਂ ਸੱਤੇ ਵੱਛੀਆਂ ABS ਦੀਆਂ ਨੇਗੀਆਂ। ਜਿਹੜੀ ਇਕੱਲੇ ਇਕੱਲੇ ਸੀਮਨ ਦੀ ਡਿਟੇਲ ਆਪਣੀ ਕਾਪੀ ਤੇ ਸਾਂਭੀ ਵੀ ਹੈਗੀ ਤੇ ਆਪਾਂ ਜਿਹੜਾ ਵੀ ਕੋਈ ਵੀਰ ਆਪਣੇ ਤੋਂ ਖਰੀਦੂ, ਆਪਾਂ ਕੱਲੀ ਕੱਲੀ ਡਿਟੇਲ ਦੇਵਾਂਗੇ ਜੀ। ਬੱਚੀ ਦਾ ਫੇਸ ਕੁਆਲਿਟੀ।
ਟੀਕੇ ਦੇ ਬਿਲਕੁਲ ਕਾਬਲ ਆ ਹਨਾ।
ਇਹ ਡਾਕਟਰ ਹਾਂ ਮੰਨ ਕੇ ਚੱਲ ਵੀ 20 ਕੁ ਦਿਨਾਂ ਦੇ ਵਿੱਚ ਵਿੱਚ, ਮਹੀਨੇ ਦੇ ਵਿੱਚ ਵਿੱਚ ਟੀਕਾ ਲੈ ਜਾਣਗੀਆਂ ਵੱਛੀਆਂ ਦੋਵੇਂ।
ਹਾਂ ਬਾਈ, ਟੀਕੇ ਦੇ ਬਈ ਤਿਆਰੀ 'ਚ ਹੀ ਆ, ਜੇ ਮਹੀਨਾ ਖੰਡ ਸੇਵਾ ਦੱਬ ਕੇ ਜੇ ਹੋ ਜੇ ਤਾਂ ਛੇਤੀ ਕਨਸੀਵ ਕਰ ਜਾਣਗੀਆਂ। ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ, ਸੁਨੱਖੀ ਆ। ਕੀ ਮੁੱਲ ਰਹੂਗਾ ਬਾਈ ਇਹਦਾ?
ਮੁੱਲ ਡਾਕਟਰ ਇਹਨਾਂ ਦੇ ਵੀ ਜੋੜੀ ਦੇ ਹੀ ਆ।
ਠੀਕ ਆ, ਜੋੜੀ ਦਾ ਹੀ ਮੁੱਲ ਕਰਾਂਗੇ ਬਾਈ।
ਹਾਂਜੀ,
ਦੂਜੀ ਵੀ ਦਿਖਾਉਣੇ ਨਾਲ ਦੀ। ਝੋਲੀ ਦੇਖੋ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਤੇ ਪੂਰੀ ਵਿੱਥੀ ਤੇ ਥਣ ਲੱਗਿਆ। ਅੱਗੇ 2 ਨੰਬਰ ਤੇ ਖੀਰੀ ਆ ਵੀਰੇ ਦੰਦੋਂ?
ਮੈਂ ਕਿਹਾ ਡਾਕਟਰ ਫੁੱਲ ਗਾਰੰਟੀ ਹੋਊ ਆਪਣੀ ਘਰ ਤੱਕ ਦੀ ਮਾਲਕ ਦੇ। ਦੰਦੋਂ ਖੀਰੀ, ਥਣ ਚਾਰ।
ਠੀਕ ਆ, ਥਣ ਬਾਈ ਕਹਿੰਦਾ ਚਾਰ ਹੀ ਆ ਤੇ ਝੋਲੀ ਝਾਲੀ ਦੇਖੋ ਕਮਾਲ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ।
ਡਾਕਟਰ ਪੈਟ ਪੂਰੇ ਦੀ ਚੜਾਈ ਚੜੂਈ, ਵਜਨ ਵੁਜਨ ਬਹੁਤ ਚੰਗਾ ਹੈਗਾ ਵੱਛੀ ਦਾ। ਮੰਨ ਲੈ ਮਹੀਨੇ ਦੇ ਵਿੱਚ ਵਿੱਚ ਇਹ ਹੀ ਹੋ ਜੂ ਇਹਨਾਂ ਦੋਵਾਂ ਵੱਛੀਆਂ ਦੀ।
ਸਹੀ ਗੱਲ ਆ ਬਾਈ। ਪ੍ਰਿੰਟ ਬਹੁਤ ਚੰਗਾ ਬੱਚੀ ਦਾ ਹਨਾ, ਪ੍ਰਿੰਟ ਆ ਸਮੀ ਪਲੀ ਕੁਆਲਿਟੀ।
ਕੁਆਲਿਟੀ ਤੇ ਡਾਕਟਰ ਸਟਰਕਚਰ ਆ ਜਿਹੜਾ ਵੱਛੀ ਦਾ ਉਹ ਬਹੁਤ ਹਾਈ ਫਾਈ ਹੈਗਾ।
ਝੋਲੀ ਦਿਖਾਣੇ, ਝੋਲੀ ਬਹੁਤ ਚੰਗੀ ਆ। ਲੈ ਬਾਈ, ਕੀ ਬਾਤ ਆ। ਕੀ ਮੁੱਲ ਆ ਜੋੜੀ ਦਾ?
ਦੋਵੇਂ ਇੱਕੋ ਜਿਹੀ ਹਾਈਟ ਦੀਆਂ, ਸੇਮ ਜੀ ਦੀਆਂ, 11-11 ਮੰਥ ਏਜ ਹੈਗੀ। ਮੁੱਲ ਡਾਕਟਰ 55,000 52,000 ਰੁਪਏ ਦੀ ਜੋੜੀ ਦੇਵਾਂਗੇ ਆਪਾਂ ਇਹ।
55,000 ਰੁਪਿਆ ਮੁੱਲ ਆ, 52,000 ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਵਿੱਚੋਂ ਮਾਨਤਾਨ ਜਿਹੜਾ ਜਾਇਜ਼ ਜਿਹਾ ਹੋਊਗਾ ਤੇ ਥਣਾਂ ਦੀ ਸਾਫ ਫੁੱਲ ਗਾਰੰਟੀ ਹੈ, ਥਣ ਚਾਰ ਚਾਰ ਤੇ ਦੰਦੋਂ ਖੀਰੀਆਂ ਹੋਣਗੀਆਂ।
ਠੀਕ ਆ, ਹਾਂ ਹੋਊਗਾ ਬਾਈ, ਬਹੁਤ ਠੀਕ ਆ ਬਾਈ। ਅੱਗੇ ਵੀਰੇ ਬੱਚੀ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਡਾਕਟਰ ਹੋਊਗੀ ਸਾਲ ਦੇ ਲਗਭਗ ਏਜ, ਦੰਦੋਂ ਖੀਰੀ, ਥਣ ਚਾਰ, ਡਾਇਮੰਡ ਪੀਸ ਆ ਜਿਹਨੂੰ ਕਹਿੰਦੇ ਹੈਗੇ।
ਵੀਰੇ ਡਾਇਮੰਡ ਪੀਸ ਆ ਨਾ ਹਨਾ, ਸਾਰੀਆਂ ਨਾਲੋਂ ਵੱਖਰੀ ਆ ਬਾਈ, ਡਾਇਮੰਡ ਪੀਸ ਆ।
41-42 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਓਕੇ।
ਤੇ ਬਾਕੀ ਵੱਛੀ ਦਾ ਫੇਸ, ਵਜਨ ਵਜੂਦ, ਕੁਆਲਿਟੀ ਉਹ ਦੇਖਿਓ ਤੁਸੀਂ।
ਫੇਸ ਦੇਖੋ, ਫੇਸ ਬੜਾ ਪਿਆਰਾ, ਵਜਨ ਵਜਨ ਫੁੱਲ ਆ, ਰਾਜੀ ਆ, ਸਮੀ ਸਮੀ ਪਲੀ ਬਹੁਤ ਆ ਨਾ ਬੱਚੀ।
ਮੈਂ ਕਿਹਾ ਬਾਈ ਡਾਕਟਰ ਜਾਨ ਜਾਂਦ ਪੂਰੀ ਫੁੱਲ ਆ ਗਈ, ਖੁੱਲੀ ਆਈ ਵੀ ਹੈਗੀ ਵੱਛੀ।
ਧੱਕਾ ਜ਼ਰੂਰ ਕਰਦੀ ਆ, ਸਮੀ ਪਲੀ ਫੁੱਲ ਆ, ਰਾਜੀ ਰੂਜੀ ਫੁੱਲ ਆ।
ਹਾਂ
ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਪਿਆਰਾ ਬਾਈ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਡਾਕਟਰ ਵਜਨ ਵਜੂਦ ਪੂਰਾ ਫੁੱਲ ਹੈ ਵੱਛੀ ਦੇ ਵਿੱਚ।
ਰਾਜੀ ਫੁੱਲ ਆ ਬਾਈ, ਸਮੀ ਪਲੀ ਆ ਤੇ ਝੋਲੀ।
ਤੇ ਡਾਕਟਰ ਦੰਦੋਂ ਖੀਰੀ, ਥਣ ਚਾਰ, ਨਿਸ਼ਾਨ ਵੀ ਨਹੀਂ ਹੋਊਗਾ ਪੰਜਵੇਂ ਦਾ।
ਠੀਕ ਆ,
ਤੇ ਝੋਲੀ ਝੂਲੀ ਪੂਰੀ ਫੁੱਲ ਆ ਗਈ।
ਝੋਲੀ ਬਹੁਤ ਚੰਗੀ ਆ ਨਾ, ਕਿਆ ਬਾਤ ਆ ਬਾਈ। ਮੈਂ ਕਹਿੰਦਾ
ਪਿੱਛੋਂ ਪਿੱਠ ਪੂੜੇ ਦੀ ਚੜਾਈ, ਕਰੈਕਟਰ ਵੱਛੀ ਦੇ ਬਹੁਤ ਫੁੱਲ ਟੌਪ ਦੀ ਵੱਛੀ ਹੈਗੀ ਜਿਹਨੂੰ ਕਹਿ ਦਈਏ ਆਪਾਂ।
ਚੜਾਈ ਚੜੋਈ ਦੇਖੋ, ਹਾਂ ਸਹੀ ਗੱਲ ਆ ਬਾਈ, ਸਹੀ ਗੱਲ ਆ। ਮੁੱਲ ਕੀ ਆ ਫਿਰ ਇਹਦਾ?
ਮੁੱਲ ਡਾਕਟਰ ਇਹਦਾ ਵੀ ਜੋੜੀ ਦੇ ਹੀ ਹੈਗਾ।
ਠੀਕ ਆ, ਖੋਲ
ਅਗਲੀ ਵੀ ਆਪਾਂ ਤੋਰ ਕੇ ਦਿਖਾਉਣਾ, ਮੁੱਲ ਜੋੜੀ ਦੇ ਦੱਸਾਂਗੇ।
ਖੋਲਿਓ ਨਾਲ ਦੀ ਬਾਈ। ਕਿਸੇ ਵੱਲੋਂ ਬਾਈ ਕੋਈ ਘਾਟ ਨਹੀਂ ਬੱਚੀ 'ਚ, ਸਾਰੇ ਮੈਂ ਕਹਿੰਦਾ ਚਾਰੇ ਪਾਸੇ ਓਕੇ ਆ ਨਾ ਬੱਚੀ।
ਚਾਰੇ ਪਾਸੋਂ ਡਾਕਟਰ ਇੱਕ ਨੰਬਰ ਆ ਜਾਵਾਂ, ਏ ਕਲਾਸ ਕੋਕਾ ਪੀਸ ਹੀ ਹੈਗਾ।
ਅੱਗੇ ਬਾਈ ਦਿਖਾਉਂਦੇ ਆ ਇਹਦੇ ਨਾਲ ਦੀ। ਇਹਦੀ ਕਿੰਨੀ ਉਮਰ ਆ ਭਰਾ?
ਇਹ ਵੀ ਡਾਕਟਰ ਦੰਦੋਂ ਖੀਰੀ ਹੈਗੀ, ਥਣ ਚਾਰ ਆ, ਦੰਦਾਂ ਥਣਾਂ ਦੀ ਫੁੱਲ ਗਾਰੰਟੀ ਆਪਣੀ,
ਥਣ ਚਾਰ ਹੀ ਆ। ਓਕੇ, ਠੀਕ ਆ। ਤੋਰਾ ਚੈੱਕ ਕਰ ਲਓ, ਕੱਦ ਵੱਡ ਚੰਗਾ, ਚੰਗੀ ਆ, ਝੋਲੀ ਬਹੁਤ ਚੰਗੀ ਆ।
ਫੁੱਲ ਹਾਈਟ ਆ ਡਾਕਟਰ। ਇਹ ਜਮਾ ਟੀਕੇ ਤੇ ਰੈਡੀ ਹੈਗੀਆਂ ਦੋਵੇਂ ਵੱਛੀਆਂ, ਫੁੱਲ ਵਜਨ ਵਜੂਦ ਆ ਵੱਛੀਆਂ ਦਾ।
ਠੀਕ ਆ। ਸਹੀ ਗੱਲ ਆ ਬਾਈ।
ਟੀਕੇ ਦੇ ਤਕਰੀਬਨ ਕਾਬਲ ਹੀ ਆ ਹਨਾ?
ਹਾਂ, ਟੀਕੇ ਦੇ ਡਾਕਟਰ ਕਾਬਲ ਆ ਬੱਚੀ।
ਜਾਣ ਸਰ ਟੀਕਾ ਕਰਮ ਵਾਲੀ ਨੇ ਲੈ ਲੈਣਾ, ਹੀਟ ਚ ਆਉਣ ਦੀ ਦੇਰੀ ਆ ਬਸ।
ਖੁੱਲੀਆਂ ਆਈਆਂ ਕਰਕੇ ਅਲਕਤ ਜ਼ਰੂਰ ਮੰਨਦੀਆਂ ਧਲਿਆਰੇ ਦੀ।
ਸਹੀ ਗੱਲ ਆ।
ਹਾਂਜੀ।
ਕੀ ਮੁੱਲ ਆ ਭਰਾ ਜੋੜੀ ਦਾ ਫਿਰ?
ਮੁੱਲ ਡਾਕਟਰ 65,000 ਰੁਪਏ ਦਾ ਜੋੜੀ ਦਾ। ਪਰ ਦੇਣੀ ਆਪਾਂ ਜਿਹੜੀ ਜਸਨ ਉਹ 62,000 ਰੁਪਏ ਦੀ ਆ, ਬਸ ਕੱਲਾ ਮਾਣ ਤਾਣ ਹੀ ਹੋਊ ਇਹਦੇ ਚੋਂ ਭਰਾਵਾਂ ਵਾਲਾ।
65,000 ਰੁਪਿਆ ਮੁੱਲ ਆ, 62,000 ਦੀਆਂ ਬਾਈ ਕਹਿੰਦਾ ਜੋੜੀ ਦੇ ਦਿਆਂਗੇ ਬਾਈ।
ਜਮਾ ਛੋੜ ਛੱਪਾ ਹੀ ਹੋਊਗਾਗਾ। ਕੋਈ ਬਾਹਲਾ ਫਰਕ ਨਹੀਂ ਪੈਣਾ ਇਹਦੇ ਚੋਂ।
ਠੀਕ ਆ ਭਰਾ। ਅੱਗੇ
ਫੁੱਲ ਵਜਨ ਵਜੂਦ ਹੈ, AI ਦੇ ਜਮਾ ਕਾਬਲ ਆ, ਦੰਦਾਂ ਥਣਾਂ ਦੀ ਫੁੱਲ ਗਾਰੰਟੀ ਆਪਣੀ, ਦੰਦੋਂ ਖੀਰੀਆਂ ਥਣ ਚਾਰ ਚਾਰ ਹੀ ਹੋਣਗੇ।
ਬਹੁਤ ਠੀਕ ਆ ਭਰਾ। ਅੱਗੇ ਜਰਸੀ ਨਗੀਨਾ।
ਅੱਗੇ ਬਾਈ ਜਰਸੀ ਹੈਗੀ ਜੀ।
ਕਿੰਨੀ ਉਮਰ ਆ ਭਰਾ ਦੀ?
ਇਹਦੀ ਡਾਕਟਰ ਹੈਗੀ 13 ਮਹੀਨੇ, 13.5 ਮਹੀਨੇ ਏਜ।
13 13.5 ਮਹੀਨੇ।
ਹਾਂ, ਇਹਦੇ ਹੋ ਗਏ ਅੱਜ 27 28 ਦਿਨ ਇਹ ਆਈ ਹੋਈ ਨੂੰ।
ਠੀਕ ਆ। ਫੇਸ ਬੜਾ ਪਿਆਰਾ ਹਨਾ। ਸਮੀ ਪਲੀ ਬਹੁਤ ਆਣਾ ਬੱਚੀ।
ਸਮੀ ਪਲੀ ਫੁੱਲ ਆ ਗਈ ਡਾਕਟਰ, 27 28 ਦਿਨ ਹੋ ਗਏ ਆਈ ਹੋਈ ਨੂੰ। 13 13.5 ਮੰਥ ਦੀ ਏਜ ਹੈਗੀ।
ਠੀਕ ਆ। 27 ਤੋਂ 28 ਦਿਨ ਬਾਈ ਕਹਿੰਦਾ ਟੀਕਾ ਭਰਾ ਇਹਨੂੰ ਹੋ ਗਏ ਬਾਈ, ਤੇ ਉਮਰ ਵੀ ਛੋਟੀ ਆ, ਕੱਦ ਫੁੱਲ ਆ।
ਜੈਗ ਬੋਲ ਦਾ ਸੀਮਨ ਲੱਗਿਆ ਵੱਛੀ ਦੇ।
ਓਕੇ, ਠੀਕ ਆ।
ਹਾਂਜੀ,
ਕੱਦ ਬਹੁਤ ਚੰਗਾ ਲੈ ਕੇ ਜਾਊ ਹਨਾ।
ਕੱਦ ਪੂਰਾ ਫੁੱਲ ਹੈਗਾ, ਥਣ ਝੋਲੀ ਦੀ ਸਾਫ ਆ।
ਝੋਲੀ ਬਹੁਤ ਚੰਗੀ ਆ, ਲੈ ਕੱਲਾ ਕੱਲਾ।
28 29 ਕਿਲੋ ਜਿਹੜਾ ਇਹਦਾ ਮਦਰ ਮਿਲਕ ਸੀਗਾ।
ਠੀਕ ਆ।
ਹਾਂਜੀ,
ਤੋਰੇ ਤਾਰੇ ਦੀ ਸਾਫ ਆ, ਤੋਰਾ ਤਾਰਾ ਬਹੁਤ ਚੰਗਾ ਨਾ ਵੱਛੀ ਦਾ।
ਤੋਰਾ ਤਾਰਾ ਪੂਰਾ ਫੁੱਲ ਆ ਡਾਕਟਰ ਚੰਗਾ, ਤੇ ਵੱਛੀ ਪਿੱਠ ਪੂੜੇ ਦੀ ਚੜਾਈ ਪੂਰੀ ਫੁੱਲ ਆ ਤਾਂ ਤੋਂ।
ਸਹੀ ਗੱਲ ਆ ਬਾਈ। ਸਮੇਂ ਪਲੀ ਆ, ਰਾਜੀ ਆ, ਧੱਕਾ ਕਰਦੀ ਆ, ਜਾਨ ਵਾਲੀ ਵੱਛੀ ਆ ਤੇ ਝੋਲੀ ਝਾਲੀ ਕਮਾਲ ਆ। ਰਿਕਾਰਡ ਵੀ ਚੰਗਾ ਦੱਸਿਆ ਬਾਈ ਨੇ, ਚੰਗੇ ਸੀਮਨ ਦੀ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਡਾਕਟਰ ਦਾ 28,000 ਰੁਪਈਆ ਜੀ, ਮਾਨਤਾਨ ਜਾਇਜ਼ ਜਿਹਾ ਹੋਊਗਾ।
ਮਾਨਤਾਨ ਹੋ ਜੂ। 28,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਵੀਰੇ ਜੇ ਕੋਈ ਇਕੱਠੀਆਂ ਲਵੇ ਸਾਰੀਆਂ?
ਤੇ ਜੇ ਕੋਈ ਡਾਕਟਰ ਇਕੱਠੀਆਂ ਲਊਗਾ, ਮੁੱਲ ਕਰਾਉਣ ਨੂੰ ਤੇ ਚਾਹੇ ਬੰਦਾ 1.80 ਕਰਾ ਲੇ, 1.90 ਕਰਾ ਲੇ, 1,65,000 ਰੁਪਏ ਦੀਆਂ ਦੇ ਦਾਂਗੇ ਇਹ ਸੱਤੇ ਦੀਆਂ ਸੱਤੇ।
ਠੀਕ ਆ। 1,65,000 ਦੀਆਂ ਸਾਰੀਆਂ ਵੱਛੀਆਂ ਦੇ ਦੋਗੇ ਹਨਾ ਬਾਈ?
ਹਾਂ, ਜਮਾ ਛੋੜ ਹੋਊਗੀ ਇਹਦੇ ਵਿੱਚੋਂ, ਕੋਈ ਬਾਹਲਾ ਫਰਕ ਨਹੀਂ ਪੈਣਾ।
ਠੀਕ। ਠੀਕ ਆ। ਕਿਸੇ ਵੀਰ ਨੂੰ ਬਾਈ ਕੋਈ ਵੀ ਵੱਛੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।